ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਤੇ ਜਿਨ੍ਹਾਂ ਨੇ ਗੁਰੂ ਨਾਲ ਪ੍ਰੀਤ ਬਣਾਈ ਹੈ ਸਾਧ ਸੰਗਤ, ਉਹ ਫਿਰ ਕਦੇ ਗੁਰੂ ਤੋਂ ਦੂਰ ਨਹੀਂ ਹੋਏ। ਇਤਿਹਾਸ ਵਿੱਚ ਜ਼ਿਕਰ ਮਿਲਦਾ, ਜਦੋਂ ਮਹਾਰਾਜ ਚਮਕੌਰ ਦੀ ਗੜ੍ਹੀ ਛੱਡ ਕੇ ਜਾਂਦੇ ਕਲਗੀਧਰ ਪਾਤਸ਼ਾਹ, ਸੱਚੇ ਪਾਤਸ਼ਾਹ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਤੋਂ ਅੱਗੇ ਮਾਲਵੇ ਵੱਲ ਨੂੰ ਜਾਂਦੇ ਨੇ। ਉੱਥੇ ਦੋ ਪਠਾਨ ਹਨ, ਇੱਕ ਹੈ ਨਬੀ ਖਾਨ, ਇੱਕ ਹੈ ਗ਼ਨੀ ਖ਼ਾਂ। ਉਹ ਮਹਾਰਾਜ ਦੀ ਸੇਵਾ ਕਰਦੇ, ਮਹਾਰਾਜ ਦੇ ਪਲੰਗ ਨੂੰ ਮੋਢਾ ਦਿੰਦੇ ਨੇ। ਕਹਿੰਦੇ ਸੱਚੇ ਪਾਤਸ਼ਾਹ, ਅਸੀਂ ਚਾਹੁੰਦੇ ਜਿਹੜੀ ਪ੍ਰੀਤ ਹੈ ਸਾਡੀ ਓੜਕ ਨਿਭ ਜਾਏ, ਤੁਸੀਂ ਸਾਡੇ ਤੇ ਕਿਰਪਾ ਕਰੋ। ਤੇ ਮਹਾਰਾਜ ਨੇ ਆਪਣੇ ਮੁਬਾਰਕ ਦਸਤ ਵਿੱਚ ਕਲਮ ਲੈ ਕੇ ਤੇ ਇੱਕ ਕਾਗਜ਼ ਦੇ ਉੱਪਰ ਇਹ ਗੱਲ ਲਿਖ ਕੇ ਦਿੱਤੀ। ਮਹਾਰਾਜ ਕਹਿੰਦੇ ਨਬੀ ਖ਼ਾਂ ਤੇ ਗ਼ਨੀ ਖ਼ਾਂ ਮੇਰੇ ਲੀਕ ਪੁੱਤਰ ਹਨ। ਲੀਕ ਪੁੱਤਰ ਦਾ ਅਰਥ ਹੈ ਮੈਂ ਲਿਖਤੀ ਤੌਰ ਤੇ ਇਹਨਾਂ ਨੂੰ ਆਪਣੇ ਪੁੱਤਰ ਮੰਨਦਾ ਹਾਂ, ਲਿਖਤੀ ਤੌਰ ਤੇ ਮੈਂ ਗੱਲ ਲਿਖ ਕੇ ਦੇਣਾ ਹਾਂ। ਅੱਜ ਵੀ ਉੱਥੇ ਮਹਾਰਾਜ ਦਾ ਹੱਥ ਲਿਖਤ ਹੁਕਮਨਾਮਾ ਸਾਹਿਬ ਮਾਛੀਵਾੜਾ ਸਾਹਿਬ ਗੁਰਦੁਆਰਾ ਨਬੀ ਖ਼ਾਂ ਗ਼ਨੀ ਖ਼ਾਂ ਲਿਖ ਕੇ ਲਿਖਿਆ ਹੋਇਆ, ਉੱਥੇ ਰੱਖਿਆ ਹੋਇਆ ਬਕਾਇਦਾ, ਦਰਸ਼ਨ ਕਰਿਓ ਜਾ ਕੇ ਕਿਤੇ। ਮਹਾਰਾਜ ਮਹਾਰਾਜ ਕਹਿੰਦੇ ਮੈਂ ਇਹ ਗੱਲ ਲਿਖ ਕੇ ਦੇਣਾ ਹਾਂ ਕਿ ਇਹ ਮੇਰੇ ਪੁੱਤਰ ਹਨ, ਮੇਰੇ ਫਰਜ਼ੰਦ ਹਨ, ਤੇ ਇਹਨਾਂ ਦੀ ਸੇਵਾ ਕਰਕੇ ਜਿਹੜਾ ਸੇਵਾ ਕਰੇਗਾ ਉਹਨੂੰ ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ। ਮਹਾਰਾਜ ਨੇ ਏਡੀ ਕਿਰਪਾ ਕੀਤੀ, ਕਹਿੰਦੇ ਸੱਚੇ ਪਾਤਸ਼ਾਹ ਤੇਰੇ ਚਰਨਾਂ ਤੋਂ ਹੁਣ ਦੂਰ ਹੋ ਕੇ ਰਹਿ ਨਹੀਂ ਸਕਦੇ ਸੀ। ਤੇ ਸਾਹਿਬ ਨੇ ਫਿਰ ਰਹਿਮਤ ਕੀਤੀ, ਆਖਿਆ ਮੈਂ ਸਦਾ ਤੁਹਾਡੇ ਅੰਗ ਸੰਗ ਹੋਵਾਂਗਾ। ਅੱਜ ਵੀ ਤੁਸੀਂ ਉਸ ਗੁਰਦੁਆਰਾ ਸਾਹਿਬ ਜਾਓਗੇ ਜਿੱਥੇ ਕਲਗੀਧਰ ਮਹਾਰਾਜ ਦਾ ਆਸਣ ਲੱਗਾ ਸੀ ਨਬੀ ਖ਼ਾਂ ਗ਼ਨੀ ਖ਼ਾਂ ਦੇ ਘਰ ਦੇ ਵਿੱਚ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ, ਇਤਿਹਾਸਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਉਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਦਰਵਾਜ਼ੇ ਦੇ ਅੱਗੇ ਨਬੀ ਖ਼ਾਂ ਤੇ ਗ਼ਨੀ ਖ਼ਾਂ ਦੀਆਂ ਕਬਰਾਂ ਨੇ। ਜਦੋਂ ਉਹ ਸਰੀਰ ਛੱਡ ਗਏ ਤਾਂ ਉੱਥੇ ਹੀ ਉਹਨਾਂ ਦੀਆਂ ਕਬਰਾਂ ਬਣਾਈਆਂ ਗਈਆਂ ਮਹਾਰਾਜ ਦੇ ਅੱਗੇ ਬਿਲਕੁਲ ਦਰਵਾਜ਼ੇ ਦੇ ਵਿੱਚ, ਹਜ਼ੂਰੀ ਦੇ ਵਿੱਚ। ਕਹਿੰਦੇ ਮਹਾਰਾਜ ਤੁਹਾਡੇ ਤੋਂ ਦੂਰ ਨਹੀਂ ਹੋਣਾ ਚਾਹੁੰਦੇ ਅਸੀਂ, ਅਸੀਂ ਚਾਹੁੰਦੇ ਹਾਂ ਸਾਰੀ ਜ਼ਿੰਦਗੀ ਤੁਹਾਡੇ ਚਰਨਾਂ ਨਾਲ ਸੁਰਤ ਜੋੜੀ, ਪ੍ਰੀਤ ਬਣਾਈ ਹੈ, ਤੇ ਉਸ ਤੋਂ ਬਾਅਦ ਵੀ ਪ੍ਰੀਤ ਬਣੀ ਰਹੇ। ਅੱਜ ਵੀ ਉਹ ਮਹਾਰਾਜ ਦੇ ਚਰਨਾਂ ਵਿੱਚ ਹਨ। ਉਹ ਮਰ ਕੇ ਵੀ ਮਹਾਰਾਜ ਦੇ ਚਰਨਾਂ ਤੋਂ ਦੂਰ ਨਹੀਂ ਹੋਏ।